ਆਮ ਆਦਮੀ ਪਾਰਟੀ ਵੱਲੋਂ ਬਰਨਾਲਾ ਵਿਧਾਨ ਸਭਾ ਹਲਕੇ ਤੋਂ ਐਲਾਨੇ ਗਏ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਵੱਲੋਂ ਸ਼ਹਿਰ 'ਚ ਇੱਕ ਵਿਸ਼ਾਲ ਰੋਡ ਸ਼ੋਅ ਕਰਕੇ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਸੀਨੀਅਰ ਆਗੂ ਐਚ ਐਸ ਫੂਲਕਾ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਫੂਲਕਾ ਨੇ ਕਿਹਾ ਕਿ ਉਹਨਾਂ ਦਾ ਮੁਕਾਬਲਾ ਭ੍ਰਿਸ਼ਟਾਚਾਰ ਤੇ ਰਵਾਇਤੀ ਪਾਰਟੀਆਂ ਦੇ ਨਾਲ ਹੈ ਤੇ ਆਉਂਦੀਆਂ ਚੋਣਾਂ 'ਚ ਲੋਕਾਂ ਨੂੰ ਇਹਨਾਂ ਪਾਰਟੀਆਂ ਤੋਂ ਆਜ਼ਾਦ ਕਰਵਾ ਕੇ ਆਮ ਆਦਮੀ ਪਾਰਟੀ ਇੱਕ ਇਤਿਹਾਸ ਸਿਰਜੇਗੀ।
ਸਾਡਾ ਮੁੱਖ ਮੁਕਾਬਲਾ ਭ੍ਰਿਸ਼ਟਾਚਾਰ ਸਿਸਟਮ ਨਾਲ ਏ। ਇਹ ਤਿੰਨੋਂ ਪਾਰਟੀਆਂ ਉਸ ਸਿਸਟਮ ਦਾ ਹਿੱਸਾ ਨੇ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ ਤੇ ਚਾਹੇ ਭਾਜਪਾ। ਇਹਨਾਂ ਤਿੰਨਾਂ ਨੇ ਹੁਣ ਇਕੱਠੇ ਹੋ ਜਾਣਾ, ਕਿਉਂਕਿ ਭ੍ਰਿਸ਼ਟਾਚਾਰੀ ਸਿਸਟਮ ਨੇ ਇਕੱਠੇ ਹੋਣਾ। ਸਾਡਾ ਜੋ ਮੁੱਖ ਮਕਸਦ ਆ, ਅਸੀਂ ਇਹਨਾਂ ਦੇ ਹੱਥਾਂ 'ਚੋਂ ਰਾਜ ਖੋਹ ਕੇ ਜਨਤਾ ਦੇ ਹੱਥ 'ਚ ਦੇਣਾ, ਤੇ ਇਹ ਤਿੰਨੇ ਹੁਣ ਤੁਸੀਂ ਇਕੱਠੇ ਹੋਣੇ ਆ। ਸਾਡਾ ਭ੍ਰਿਸ਼ਟਾਚਾਰੀ ਸਿਸਟਮ ਦੇ ਨਾਲ ਮੁਕਾਬਲਾ।
ਉਧਰ ਬਰਨਾਲਾ ਤੋਂ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦਾ ਕਹਿਣਾ ਹੈ ਕਿ ਅੱਜ ਉਹ ਹਰ ਆਮ ਵਿਅਕਤੀ ਇੱਥੇ ਆਇਆ ਹੈ ਜੋ ਪੰਜਾਬ ਦੇ ਲਈ ਫਿਕਰਮੰਦ ਹੈ।
ਵਰਕਰ ਨਹੀਂ ਜੀ, ਬਰਨਾਲੇ ਦਾ ਹਰ ਵਿਅਕਤੀ ਜਿਹੜਾ ਸੋਚਦਾ ਕਿ ਇਸ ਵਾਰ ਅਸੀਂ ਪੰਜਾਬ ਨੂੰ ਬਚਾਉਣਾ, ਪੰਜਾਬ ਦੀ ਜੋ ਲੁੱਟ ਹੋਈ ਹੈ ਪਿਛਲੇ ਸਤਾਹਠ ਸਾਲਾਂ ਤੋਂ, ਉਹਦਾ ਬਦਲਾ ਲੈਣਾ, ਉਹ ਹਰ ਵਿਅਕਤੀ ਇੱਥੇ ਪਹੁੰਚ ਰਿਹਾ ਜੀ ਜਿਹੜਾ ਪੰਜਾਬ ਲਈ ਫਿਕਰਮੰਦ ਹੈ।
ਇਸ ਰੋਡ ਸ਼ੋਅ ਦੌਰਾਨ ਪਾਰਟੀ ਵਰਕਰਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਚੋਣਾਂ ਦੇ ਨੇੜੇ ਆਉਂਦੇ ਹੀ ਹਰ ਪਾਰਟੀ ਵੱਲੋਂ ਜ਼ੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਬਰਨਾਲਾ ਤੋਂ ਪੁਨੀਤ ਮਾਨ, Jagbani ਟੀਵੀ।
Jagbani ਵੱਲੋਂ ਕਿਸਾਨ ਵੀਰਾਂ ਨੂੰ ਬੇਨਤੀ, ਕਿਰਪਾ ਕਰਕੇ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ। ਪਰਾਲੀ ਸਾੜਨ ਨਾਲ ਜਿੱਥੇ ਮਿੱਟੀ ਦੀ ਉਪਜਾਊ ਸ਼ਕਤੀ ਘਟ ਰਹੀ ਹੈ, ਉੱਥੇ ਦੂਸ਼ਿਤ ਹੋ ਰਿਹਾ ਵਾਤਾਵਰਨ ਕਈ ਬਿਮਾਰੀਆਂ ਨੂੰ ਜਨਮ ਦੇ ਰਿਹਾ।